ਜੀ ਜਿੰਦਾ ਸਿੰਘ ਨੂੰ ਟੋਲਵਾਈ ਆ ਸਿੱਖ ਤੋਂ ਆਇਆ ਦਿੱਤੀ ਜੀ ਆਇਆ ਤੁਸੀਂ ਤੇਰਾ ਬਾਬਾ ਬਣਾਣੇ ਕਿੱਥੋਂ ਆਏ ਜੀ ਅੱਜ ਗੁੱਡੀਆਂ ਲੈਣ ਵਾਸਤੇ ਟੱਕੇ ਵਾਸਤੇ ਆਏ ਹਾਂ ਟੱਕੇ ਆ ਤੁਸੀਂ ਤੇ ਉਹ ਲਾਈਨ ਮਾਈਨੋਰੀਆ ਅੱਜ ਚైనా ਡੋਰ ਤੇ ਬਹੁਤ ਹੀ ਜੋ ਜਾਦੂ ਕਰਤੀ ਗਈ ਹੈ ਕਿ ਜਿੰਨਾ ਨੁਕਸਾਨ ਹੋ ਰਿਹਾ ਹੈ ਕਿ ਜੇ ਹੋਰ ਆੜਦੇ ਨੇ ਉਹਦੇ ਜਾਂਦੇ ਹੋਏ ਡੋਰ ਤੇ ਲੱਗ ਕੇ ਲਾਈਨ ਕਰਤੀ ਜਾਂਦੀ ਹੈ ਨੁਕਸਾਨ ਹੋ ਰਿਹਾ ਹੈ ਕਿ ਸੇਵ ਕਰਦੀਆਂ ਸਾਨੂੰ ਅੱਜ ਲਾਇਆ ਗਿਆ ਬਹੁਤ ਹੀ ਵਧੀਆ ਚੀਜ਼ਾਂ ਬਚਾਈਆਂ ਕਿੰਨੀ ਕਿਲਾਵਾਂ ਵੱਧ ਹੋ ਗਈਆਂ ਸਾਰਾ ਇਹ ਬਹੁਤ ਜਲਦ ਬਹੁਤ ਸੀਪੀਸੀ ਲਾਇਆ ਪਰ ਦੇ ਨੇ ਕੱਲ੍ਹ ਫੇਰ ਕੀ ਸੁਣਾ ਨਾ ਕੇ ਲੱਗੇ ਇਹ ਬਹੁਤ ਜ਼ਰੂਰੀ ਹੈ ਜੀ ਹਰ ਇੱਕ ਚੀਜ਼ ਚਾਹੀਦੀ ਹੈ ਤੇ ਆਪੇ ਸੇਵਿੰਗਸ ਦੇ ਇੱਕ ਚਾਈਨਾ ਟੂਲ ਨੂੰ ਕਦੇ ਵੀ ਯੂਜ਼ ਕਰਨਾ ਚਾਹੀਦਾ ਤੁਹਾਨੂੰ ਤੇ ਵਿਖਾਈ ਹੋਇਆ ਹੈ 800 ਮਾਈਕਲ ਲਾਈਫਸਾਇਟ ਹੈ ਅਸੀਂ ਤਾਂ ਇਹ ਮੰਨਦੇ ਨਹੀਂ ਹੈ ਜੀ ਬੱਟਿਆਂ ਨੇ ਕਹਿੰਦੇ ਕਿ ਇਹ ਹੀ ਲੈਣੀ ਹੈ ਜਿਹੜੀ ਆਪਾਂ ਨੂੰ ਚਾਹੀਦੀ ਜਿੰਦੀ ਲੈ ਲਓ ਜੀ ਨੂੰ ਨਹੀਂ ਦੇਦੇ ਲੱਗਿਆ ਹੈ ਕਿ ਆਪ ਤੁਹਾਨੂੰ ਲੈ ਕੇ ਆਇਆ ਹੋ ਤੇ ਫਿਰ ਵੀ ਜੀ ਸਰ ਮੈਂ ਕਿਸੇ ਨੂੰ ਲੈ ਆ ਗਿਆ ਜੀ ਉਹ ਆ ਕੇ ਮਰੇ ਆਉਣਗੇ ਜੀ ਕਿੰਦਰ ਕਿਤਾ ਲਾਓਗੇ ਟਾਈਟੇ ਸਾਈਟ ਜੋ ਆ ਜਿੱਦਾਂ ਕਿ ਸਾਡੇ ਸਮਾਜ ਵਿੱਚ ਚਾਈਨਾ ਡੋਰੀ ਲੈ ਕੇ ਜਿਹੜਾ ਵਾ ਕਾਫੀ ਆਪਣਾ ਪ੍ਰਚਾਸ਼ਨ ਵੀ ਹੋ ਰਿਹਾ ਹੈ ਕਰ ਰਹੇ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਾਜ ਦੇ ਚਾਹੇਗਾ ਕਿ ਰਾਹ ਕਿਰਾਂ ਨੂੰ ਆਉਂਦੇ ਜਾਂਦੇ ਕਿਤੇ ਡੋੜ ਦੇ ਨਾਲ ਪੰਛੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨਵਰੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਤ ਜਾਂ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲਓ ਅਸੀਂ ਹੋ ਜਾਂਦੇ ਹਾਂ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾਕੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਇਹ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕੇ ਮੋਟਰਸਾਈਕਲਾਂ ਸੂਟਰਾਂ ਦੇ ਉੱਪਰ ਇੱਕ ਸਿਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜੜੀ ਆ ਉਹ ਆਪਣਾ ਵਾ ਕੇ ਆਏ ਬੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਜਿਹਨੇ ਬਾਈਕ ਨੂੰ ਕਵਰ ਕਰਨ ਦਾ ਤਿੱਖਾ ਹਜੇ ਫਿਲਹਾਲ ਜਿਹੜਾ ਵਾ ਅਸੀਂ ਸੋਕ ਦਿੱਤੀ ਜਿਹੜਾ ਵਾ ਉਹ ਹਜੇ ਬਣਾਇਆ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰ ਦਨੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰ ਰਹੇ ਆ ਕੇ ਕੁਝ ਲੋਕਾਂ ਨੇ ਗੱchna ਵੀ ਬੰਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਆ ਬਾਕੀ ਜੂ ਜੂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ ਉਦੋਂ ਤਾਈਂ ਆਪਾਂ ਜਿਹੜਾ ਵਾ ਕੇ ਟੀਚਰ ਨੂੰ ਵਧਾਈ ਜਾਵਾਂਗੇ ਹੁਣ ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ ਬਸ ਰਿਕਵੈਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਵੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਐਡੀਟਰ ਅਵੇਲ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਜਿਹੜਾ ਵਾ ਯੂਜ਼ ਘੱਟ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਾ ਦੀ ਯੂ ਡੋਰ ਜਿਹੜੀ ਕਿ ਸ਼ੂਰੀਲ ਦਿੱਤੀ ਹੈ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਸ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਅਸੀਂ ਚਾਈਨਾ ਡੋਰ ਨੂੰ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਡੋਰ ਨੂੰ ਕਦੀ ਵੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਦਾ ਜਿੰਨਾ ਕੋ ਜਨਗਰ ਨੇ 45% ਜਿਹੜੇ ਹੋਰ ਨੌਜਵਾਨ ਨੇ ਇਹਨਾਂ ਨੇ ਇੱਕ ਤੁਸੀਂ ਬਣਾਈ ਹੈ ਉਹਦੇ ਤਹਿਤ ਇਹ ਚਾਇਨਾ ਡੋਰ ਕੋ ਜੋ ਪਹਿਲਾਂ ਵੇਚ ਚੁੱਕੀ ਹੈ ਜਿੱਤੇ ਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਤੇ ਵੇਚੀਏ ਜੋ ਬਾਹਰ ਜਨਤਾ ਕੋ ਚਲੀ ਗਈ ਹੈ ਉਹ ਤੋਂ ਕੇ ਪ੍ਰਾਣ ਲਈ ਹੁਣ ਤੇ ਬਿਲਕੁਲ ਕੰਜਾ ਕੱਸਿਆ ਕੋਈ ਅਸੀ ਗੱਲ ਨਹੀਂ ਜਿਵੇਂ ਡੋਰ ਸੁਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਬਰਾਲਾ ਕੇ ਜਰਾ ਵੀ ਆਪਣੇ ਬਣਾ ਕੇ ਫਾਰਦਾ ਵਧੀਆ ਵਾ ਦਿਗਾਰਡ ਮੋਢੇਗਣਾ ਦਿੱਤੇ ਤੁਹਾਨੂੰ ਲੌਂਗ ਰਹੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਸਿਆਣਾ ਦੂਰ ਤੋਂ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਅਪਰਾਧਾ ਜੀ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ